ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਲਗਭਗ ਅਗਲੇ ਪੰਦਰਾਂ ਦਿਨਾਂ ਦੀ ਗੱਲ ਕਰਾਂਗੇ, ਲਗਭਗ ਪੱਚੀ ਫਰਵਰੀ ਦੇ ਨੇੜੇ ਤੇੜੇ ਤੱਕ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਮੌਸਮ ਦੇ ਵਿੱਚ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਦਿਨ ਦੇ ਵੇਲੇ ਤਾਪਮਾਨ ਪੱਚੀ ਡਿਗਰੀ ਦੇ ਨੇੜੇ ਤੇੜੇ ਹੱਥ ਲਗਾ ਰਹੇ ਨੇ। ਕਿਸਾਨਾਂ ਦੇ ਵਿੱਚ ਚਿੰਤਾ ਹੈ ਕਿ ਕਣਕ ਦੀ ਫਸਲ ਦਾ ਕੀ ਹੋਵੇਗਾ, ਕਿਉਂਕਿ ਅਚਾਨਕ ਗਰਮੀ ਵਧੀ ਹੈ, ਜਿਸ ਦੇ ਮੱਦੇਨਜ਼ਰ ਕਣਕ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਅੰਡਰ ਗਰੋਥ ਰਹਿ ਸਕਦੀ ਹੈ। ਇਸ ਵੀਡੀਓ ਦੇ ਰਾਹੀਂ ਜਾਣਕਾਰੀ ਦੇਵਾਂਗੇ ਕਿ ਆਉਂਦੇ ਪੰਦਰਾਂ ਦਿਨਾਂ ਦਾ ਮੌਸਮ ਕਿਵੇਂ ਦਾ ਹੈ, ਤੁਹਾਨੂੰ ਕੀ ਕੀ ਚੇਤਾਵਨੀਆਂ ਦੀ ਲੋੜ ਹੈ, ਕੀ ਪਾਣੀ ਲਗਾਉਣ ਦੀ ਲੋੜ ਹੈ ਜਾਂ ਨਹੀਂ, ਖਾਦ ਸਪਰੇਅ ਕਦੋਂ ਕਰਨ ਦਾ ਮੌਕਾ ਮਿਲੇਗਾ ਤੁਹਾਨੂੰ। ਤਾਂ ਪੱਚੀ ਫਰਵਰੀ ਤੱਕ ਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਾਣਕਾਰੀ ਦੇਣ ਦੀ ਅਗਰ ਕੋਸ਼ਿਸ਼ ਕਰੀਏ ਤਾਂ ਫਿਲਹਾਲ ਪੰਜਾਬ ਦਾ ਮੌਸਮ ਠੀਕ ਬਣਿਆ ਹੋਇਆ, ਕੋਈ ਵੱਡੀ ਹਲਚਲ ਨਹੀਂ ਹੈ। ਲਗਾਤਾਰ ਤਾਪਮਾਨ ਪੱਚੀ ਡਿਗਰੀ ਤੱਕ ਇਸੇ ਤਰੀਕੇ ਨਾਲ ਬਣੇ ਰਹਿਣਗੇ। ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ YouTube Wale Farmer ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕੀਤੀ ਜਾਵੇ ਤਾਂ ਦਸ, ਗਿਆਰਾਂ ਤੇ ਬਾਰਾਂ ਤਰੀਕ ਨੂੰ ਪਹਾੜੀ ਖੇਤਰ ਵਿੱਚ ਇੱਕ ਸਿਸਟਮ ਆਵੇਗਾ, ਜਿਸ ਦੇ ਨਾਲ ਪੰਜਾਬ ਦੇ ਪੂਰਬੀ ਇਲਾਕੇ ਦੇ ਵਿਚਕਾਰ ਹਲਕੇ ਦਰਮਿਆਨੀ ਕਣਮਣ ਕਣੀ ਦੇ ਮਾਹੌਲ ਬਣ ਸਕਦੇ ਨੇ, ਖਾਸ ਤੌਰ ਤੇ ਗੁਰਦਾਸਪੁਰ, ਪਠਾਨਕੋਟ ਦੇ ਇਲਾਕੇ ਵਿਚਕਾਰ ਤੇ ਬਾਕੀ ਰੂਪਨਗਰ ਜ਼ਿਲ੍ਹਾ ਜਿਹੜਾ ਕਿ ਹਿਮਾਚਲ ਨੂੰ ਟੱਚ ਕਰਦਾ, ਉਸ ਬਾਉਂਡਰੀ ਦੇ ਵਿਚਕਾਰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਬਣਿਆ ਰਹੇਗਾ, ਪੱਛਮੀ ਹਵਾ ਦਾ ਜ਼ੋਰ ਰਹੇਗਾ। ਦਿਨ ਦੇ ਤਾਪਮਾਨ ਪੱਚੀ ਡਿਗਰੀ ਦੇ ਹੱਥ ਲਗਾਉਂਦੇ ਹੋਏ ਦਿਖਾਈ ਦੇਣਗੇ ਤੇ ਰਾਤ ਦੇ ਤਾਪਮਾਨ ਗਿਆਰਾਂ ਬਾਰਾਂ ਡਿਗਰੀ ਤੱਕ ਬਣੇ ਰਹਿਣਗੇ। ਗੱਲ ਕੀਤੀ ਜਾਵੇ ਬਾਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਤਰੀਕ ਤੱਕ ਫੇਰ ਪੱਛਮੀ ਅਤੇ ਪੂਰਬੀ ਹਵਾ ਦੀ ਵਾਪਸੀ ਟੁੱਟਵੇਂ ਰੂਪ ਦੇ ਵਿੱਚ ਹੋਵੇਗੀ। ਬੱਦਲਵਾਈ ਤੇ ਧੁੰਦ ਦੇ ਹਾਲਾਤ ਬਣੇ ਰਹਿਣਗੇ, ਜਿਸ ਦੇ ਨਾਲ ਮੀਂਹ ਦੇ ਕਿਣਮਣ ਕਣੀ ਦੇ ਹਾਲਾਤ ਪੰਜਾਬ ਦੇ ਵਿੱਚ ਨਾ ਮਾਤਰ ਬਰਾਬਰ ਰਹਿਣਗੇ। ਅਜਿਹੇ ਦੇ ਵਿਚਕਾਰ ਜਿਹੜੇ ਕਿਸਾਨ ਵੀਰ ਕਣਕ ਨੂੰ ਪਾਣੀ ਲਗਾਉਣਾ ਚਾਹੁੰਦੇ ਨੇ, ਉਹ ਪਾਣੀ ਲਗਾ ਸਕਦੇ ਨੇ, ਕਿਉਂਕਿ ਹਵਾ ਦਾ ਜ਼ੋਰ ਕੋਈ ਬਹੁਤ ਵੱਡਾ ਨਹੀਂ ਹੋਵੇਗਾ। ਹਾਂ, ਬੇਸ਼ੱਕ ਹਵਾ ਚੱਲੇਗੀ, ਪਰ ਪੰਦਰਾਂ ਸਤਾਰਾਂ ਤੇ ਪੰਦਰਾਂ ਸਤਾਰਾਂ ਤਰੀਕ ਦੇ ਵਿਚਕਾਰ ਹਵਾ ਦੀ ਗਤੀ ਵੀਹ ਪੱਚੀ ਕਿਲੋਮੀਟਰ ਪ੍ਰਤੀ ਘੰਟਾ ਦੇ ਨੇੜੇ ਤੇੜੇ ਜਾ ਸਕਦੀ ਹੈ, ਪਰ ਉਸ ਤੋਂ ਨੇੜੇ ਤੇੜੇ ਕੋਈ ਬਹੁਤ ਵੱਡਾ ਹਲਚਲ ਮੀਂਹ ਦੀ ਦਿਖਾਈ ਨਹੀਂ ਦੇ ਰਹੀ। ਗੱਲ ਕਰਾਂਗੇ ਸਤਾਰਾਂ ਤੋਂ ਲੈ ਕੇ ਵੀਹ, ਇੱਕੀ, ਬਾਈ ਤਰੀਕ ਦੀ, ਤਾਂ ਵੀਹ ਤਰੀਕ ਤੋਂ ਲੈ ਕੇ ਬਾਈ ਤੇਈ ਤਰੀਕ ਦੇ ਵਿਚਕਾਰ ਲਗਾਤਾਰ ਇੱਕ ਸਿਸਟਮ ਪੰਜਾਬ ਵੱਲ ਕੂਚ ਕਰ ਰਿਹਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਪੂਰਬੀ ਇਲਾਕੇ ਤੋਂ ਲੈ ਕੇ ਸੈਂਟਰਲ ਪੰਜਾਬ ਅਤੇ ਮਾਲਵੇ ਦੇ ਇਲਾਕੇ ਤੱਕ ਮੀਂਹ ਦੀ ਗਤੀਵਿਧੀ ਹੋ ਸਕਦੀ ਹੈ, ਪਰ ਕੋਈ ਬਹੁਤ ਵੱਡੇ ਚਾਂਸ ਨਹੀਂ ਹਨ ਹਜੇ ਕਿ ਕਿਹੜੇ ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ। ਪਰ ਖਾਸ ਤੌਰ 'ਤੇ ਅਗਰ ਗੱਲ ਕੀਤੀ ਜਾਵੇ, ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਵਿੱਚ ਜ਼ਿਆਦਾ ਹਾਲਾਤ ਬਣ ਰਹੇ ਨੇ ਮੀਂਹ ਦੇ, ਪਰ ਬਾਕੀ ਪੰਜਾਬ ਦੇ ਵਿੱਚ ਕੋਈ ਬਹੁਤ ਵੱਡੀ ਹਲਚਲ ਹੁੰਦੀ ਦਿਖਾਈ ਨਹੀਂ ਦੇ ਰਹੀ, ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਪੂਰੇ ਪੰਜਾਬ ਵਿੱਚ ਮੀਂਹ ਹੋ ਸਕੇਗਾ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਬਾਈ ਤੇਈ ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਜਿਹੜਾ ਬਣ ਰਿਹਾ ਹੈ, ਇਹ ਪੂਰੇ ਪੰਜਾਬ ਦੇ ਵਿੱਚ ਮੀਂਹ ਕਰਨ ਦੀ ਸਮਰੱਥਾ ਰੱਖ ਸਕਦਾ ਹੈ। ਫਿਰ ਬਾਈ ਤੇਈ ਤਰੀਕ ਤੋਂ ਬਾਅਦ ਪੱਚੀ ਤਰੀਕ ਤੱਕ ਮੌਸਮ ਠੀਕ ਹੈ, ਐਵਰੇਜ ਕਿਣਮਣ ਕਣੀ ਦੇ ਮਾਹੌਲ ਦੇ ਵਿਚਕਾਰ ਮੌਸਮ ਸਾਫ਼ ਹੋ ਜਾਵੇਗਾ, ਜਿਸ ਦੇ ਨਾਲ ਕਿਸਾਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਆਉਂਦੇ ਜਿਹੜੇ ਪੰਦਰਾਂ ਦਿਨ ਦੇ ਵਿਚਕਾਰ ਵੀਹ ਤਰੀਕ ਦੇ ਬਾਅਦ ਹੀ ਜ਼ਿਆਦਾਤਰ ਸਿਸਟਮ ਬਣ ਰਹੇ ਨੇ, ਖਾਸ ਤੌਰ 'ਤੇ ਅਠਾਰਾਂ ਤਰੀਕ ਤੋਂ ਬਾਅਦ। ਉਸ ਤੋਂ ਪਹਿਲਾਂ ਪਹਿਲਾਂ ਤਾਪਮਾਨ ਠੀਕ ਠਾਕ ਬਣਿਆ ਰਹੇਗਾ।
ਪੱਛਮੀ ਸਿਸਟਮ ਵੀ ਆਉਣਗੇ, ਬੱਦਲਵਾਈ ਵੀ ਬਣੀ ਰਹੇਗੀ। ਦਿਨ ਦੇ ਤਾਪਮਾਨ ਪੰਦਰਾਂ ਡਿਗਰੀ, ਦਿਨ ਦੇ ਤਾਪਮਾਨ ਪੱਚੀ ਡਿਗਰੀ ਤੱਕ ਜਾਣਗੇ ਤੇ ਰਾਤ ਦੇ ਤਾਪਮਾਨ ਪੰਦਰਾਂ ਡਿਗਰੀ ਤੱਕ ਪਹੁੰਚ ਜਾਣਗੇ। ਇਹ ਸੀ ਜੀ ਅਪਡੇਟ ਪੱਚੀ ਤਰੀਕ ਤੱਕ ਦੇ ਮੌਸਮ ਦੀ। ਕਿਸਾਨਾਂ ਦੇ ਸੰਬੰਧੀ ਕੋਈ ਹੋਰ ਜਾਣਕਾਰੀਆਂ ਜਦੋਂ ਵੀ ਸਾਂਝੀਆਂ ਹੋਣਗੀਆਂ, ਤੁਹਾਡੇ ਤੱਕ ਲੈ ਕੇ ਜ਼ਿਆਦਾ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।